ਮਾਝਾ ਤੇ ਪੁਆਧ ਦੀ ਟੀਮ ਦੇ ਦਰਮਿਆਨ ਇਹ ਪਹਿਲੇ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਬਾਜੂ ਵੀ ਆ ਗਿਆ ਚੋਲਾ ਸਾਹਿਬ ਦਾ, ਸੈਦੋ ਵਾਲੀਆ ਜੱਗੂ। ਮੈਨੂੰ ਲੱਗਦਾ ਵੀ ਖੇਡ ਮੈਦਾਨ ਦੇ ਵਿੱਚ ਖੀਰਾ ਵਾਲੀਏ ਬੁੱਲ ਦਾ ਇੰਤਜ਼ਾਰ ਹੋ ਰਿਹਾ ਹੈ। ਹੋਇਆ ਜਿਹੜੇ ਸੂਰਮੇ ਸਿੰਘ ਦਲੇਰ ਮੀਆਂ ਨਿਕਲੇ ਪੁੱਤ ਸਰਦਾਰ ਦੇ ਸ਼ਹਿਰ ਬਾਕੇ, ਜਿਵੇਂ ਬੇਲੋਂ ਨਿਕਲਦੇ ਸ਼ੇਰ ਮੀਆਂ। ਜੱਗਾ ਚੱਕਰ ਜੀ, ਜਿਨ੍ਹਾਂ ਦਾ ਬਹੁਤ ਵੱਡਾ ਰੋਲ ਅੱਜ ਦੇ ਇਸ ਕਬੱਡੀ ਕੱਪ ਲਈ ਹੈ, ਪਹਿਲਾ ਜੱਫਾ ਉਹਨਾਂ ਵੱਲੋਂ ਇੱਕ ਹਜ਼ਾਰ ਦਾ ਹੋਵੇਗਾ ਤੇ ਮਾਈਕ ਦੇ ਵੱਡਾ ਭਾਈ ਧਰਮਾ ਹਰਿਆਊ ਜੀ ਗੱਲ ਕਰਨਗੇ।
ਵਾਹ ਬਈ ਵਾਹ। ਧਰਮੇ, ਇਧਰਲੇ ਪਾਸੇ ਧਿਆਨ ਮਾਰ, ਮਾਝੇ ਦੀ ਧਰਤੀ ਦਾ ਕੌਣ? ਪ੍ਰੀਤ ਲੱਧੂ ਵਾਲਾ ਵੀ ਮੈਦਾਨ ਦੇ ਵਿੱਚ ਆ ਗਿਆ ਹੈ।
ਆਓ ਪ੍ਰੀਤ ਲੱਧੂ ਵਾਲਾ ਵੀ ਮੈਦਾਨ ਦੇ ਵਿੱਚ ਆ ਗਿਆ। ਦਰਸ਼ਕਾਂ ਨੇ ਪਿਆਰ ਦਿੱਤਾ ਹੈ, ਆਪਣੇ ਆਪ ਤਾੜੀਆਂ ਵੱਜਦੀਆਂ ਨੇ, ਕਿਉਂਕਿ ਦਰਸ਼ਕਾਂ ਦਾ ਪਿਆਰ ਸਤਿਕਾਰ, ਕਿਉਂਕਿ ਰੱਬ ਹੈ ਜਿਹੜਾ ਇਹਨਾਂ ਲੋਕਾਂ ਦੇ ਵਿੱਚ ਵਸਦਾ ਹੈ। ਇਹ ਜਦੋਂ ਪਿਆਰ ਕਰਦੇ ਆ, ਸਤਿਕਾਰ ਕਰਦੇ ਆ, ਜਦੋਂ ਬੰਦਾ ਮਿਹਨਤ ਕਰਦਾ, ਹਿੰਮਤ ਕਰਦਾ ਤੇ ਦੁਨੀਆ ਦੇ ਵਿੱਚ ਕੁਝ ਨਾ ਖੱਟੇ ਹੋ ਨਹੀਂ ਸਕਦਾ। ਲਓ ਪਹਿਲੀ ਕਬੱਡੀ ਪਾਉਣ ਦੇ ਵਾਸਤੇ ਕਹਿੰਦੇ ਆਹ ਜੱਗੂ ਮੈਦਾਨ ਦੇ ਵਿੱਚ ਬਿਲਕੁਲ ਤਿਆਰ ਹੈ। ਇੱਕ ਪਾਸੇ ਅਮਰਤ, ਨਾਲ ਸ਼ੇਰੂ, ਨਾਲ ਅਰਸ਼ ਤੇ ਦੂਸਰੇ ਪਾਸੇ ਕਹਿੰਦੇ ਗੋਪੀ। ਆਹ ਚਾਰ ਜਾਫੀ ਚੋਟੀ ਦੇ ਨੇ, ਪਰ ਪਹਿਲਾ ਡੇਢ ਪੁਆਇੰਟ ਜਿਹੜਾ ਇਸ ਵੇਲੇ ਮਾਝਾ ਪਲੱਸ ਦੁਆਬਾ ਦੀ ਟੀਮ ਦੇ ਵਾਸਤੇ ਜੁੜਦਾ ਹੋਇਆ। ਲੈ ਵੀ ਵੀਰਿਆ, ਪੈਂਦੀ ਕਬੱਡੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ।
ਆਓ ਕਹਿੰਦੇ ਕਬੱਡੀ ਪੈ ਰਹੀ ਆ ਖੇਡ ਮੈਦਾਨ ਦੇ ਵਿੱਚ। ਤੱਕੀਏ ਮੇਰੇ ਮਿੱਤਰੋ, ਪੁਆਧ ਪਲੱਸ ਮਾਝਾ ਦੇ ਵਿਹੜੇ ਇੱਕ ਗਲੀ ਦੇ ਵੀਡੀਓ ਲੱਗਾ ਹੋਇਆ, ਬਾਪੂ ਵੀ ਪੁੱਜਿਆ ਤੇ ਪੁੱਤਰ ਵੀ ਪੁੱਜਿਆ। ਕਿੱਡੇ ਮਾਣ ਵਾਲੀ ਗੱਲ ਆ ਮੇਰੇ ਮਿੱਤਰੋ, ਸੁਖਮਨ ਦੀ ਘਾਟ ਤਾਂ ਪੂਰੀ ਨਹੀਂ ਹੋ ਸਕਦੀ ਨੌਜਵਾਨਾਂ। ਉਹ ਪਹਿਲੀ ਕਬੱਡੀ ਮੇਰੇ ਮਿੱਤਰੋ, ਆਹ ਸ਼ਕਰਪੁਰੀਆ ਕਮਾਲ ਕਰਦਾ ਹੋਇਆ ਖੇਡ ਮੈਦਾਨ ਦੇ ਵਿੱਚ। ਟੱਕਰ ਟੱਕਰ, ਪਹਿਲਾ ਜੱਫਾ ਇੱਕ ਹਜ਼ਾਰ ਦਾ, ਪਹਿਲਾ ਜੱਫਾ। ਜਦੋਂ ਇਹ ਗਰਾਊਂਡ ਦੇ ਵਿੱਚ ਆਇਆ ਨਾ ਅਮਨ, ਮੈਂ ਕਿਹਾ ਵੀ ਸ਼ਕਰਪੁਰੀਆ ਕਾਕਾ ਵੀ ਤਾਂ ਅੱਜ ਕੱਲ ਸਿਰਾ ਲਾਈ ਤੁਰਿਆ ਆਉਂਦਾ ਹੈ। ਇਧਰ ਖੇਡ ਕਬੱਡੀ ਦਾ ਸ਼ਹਿਜ਼ਾਦਾ, ਮਾਰੋ ਫਿਰ ਤਾੜੀ ਸ਼ਹਿਜ਼ਾਦ ਦੇ ਲਈ। ਇਹ ਭਾਗਾਂ ਵਾਲਾ ਪਲੇਅਰ ਆ ਜਿਹੜਾ ਇੱਥੋਂ ਬੈਸਟ ਬਣਦਾ, ਉਹ ਵੀ ਭਾਗਾਂ ਵਾਲਾ, ਤੇ ਜਿਹੜਾ ਮੱਲੀ ਸਾਹਿਬ ਕੈਨੇਡਾ ਦੇ ਵਰਲਡ ਕੱਪ ਦਾ ਬੈਸਟ ਆਉਂਦਾ ਹੈ, ਉਹ ਵੀ ਭਾਗਾਂ ਵਾਲਾ। ਇਹ ਭਾਗਾਂ ਵਾਲਾ ਖਿਡਾਰੀ ਹੈ। ਆਹ ਸਾਹਮਣੇ ਚਾਰ ਨੇ, ਗੋਪੀ ਮਾਨਕੀ ਦੀ ਧਰਤੀ ਹੈ, ਅਰਸ਼ ਤੇ ਅਮਰਤ ਤਿਆਰ ਹੈ, ਨਾਲ ਸ਼ੇਰੂ ਧਨੌਰੀ ਦਾ। ਇਹ ਪੁਆਧ ਦੀ ਟੀਮ ਵੱਡੇ ਪੱਧਰ ਤੇ ਬਣੀ ਹੈ। ਰੇਡ ਪੈ ਗਈ, ਹਰਿਆਊ ਜੀ ਕਰਿਓ ਗੱਲ।
ਲਓ ਖੇਡ ਮੈਦਾਨ ਦੇ ਵਿੱਚ ਅਮਨ ਕਬੱਡੀ ਪਾਉਣ ਦੇ ਲਈ ਬਿਲਕੁਲ ਤਿਆਰ ਹੈ, ਪਰ ਸਾਹਮਣੇ ਕਾਕਾ ਦੇ ਦੂਸਰੇ ਪਾਸੇ ਡੀਟੀਓ, ਦੁਨੀਆ ਦੇ ਵਿੱਚ ਚਰਚੇ ਹੁੰਦੇ ਆ। ਪ੍ਰੀਤ ਵਰਗੇ ਚਾਰ ਜਾਫੀ ਨੇ। ਇੱਕ ਪਾਸੇ ਕਹਿੰਦੇ ਪੁਆਧ ਖੇਡ ਰਿਹਾ ਹੈ ਚੰਡੀਗੜ੍ਹ ਦਾ ਏਰੀਆ, ਪਰ ਇਧਰਲੇ ਪਾਸੇ ਅਮਨ ਇਸ ਵੇਲੇ ਅੰਕ ਦਾ ਵਾਧਾ ਕਰਦਾ ਹੋਇਆ। ਸ਼ਾਨਦਾਰ ਮੈਚ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਹੈ। ਲਓ ਕਬੱਡੀ ਪਾਉਣ ਦੇ ਵਾਸਤੇ ਮੇਰਾ ਖਿਆਲ ਹੈ ਵੀ ਜਹਾਜ਼ ਇਸ ਵੇਲੇ ਬਿਲਕੁਲ ਤਿਆਰ ਹੈ, ਪਰ ਸਾਹਮਣੇ ਕਹਿੰਦੇ ਦੋਨੇ ਪਾਸੇ ਸਰਦਾਰ ਨੇ, ਇੱਕ ਪਾਸੇ ਅਮਰਤ।
ਲਓ ਕਹਿੰਦੇ ਸ਼ੰਕਰ ਜਹਾਜ਼ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਜਿਹੜੇ ਗੁਰਦਾਸਪੁਰ ਦੀ ਧਰਤੀ ਹੈ। ਮਾਝਾ, ਮਾਲਵਾ, ਦੁਆਬਾ, ਪੁਆਧ, ਗੱਲ ਕਹਿੰਦੇ ਮਾਨਕੀ ਵਾਲੇ ਨਾਲ ਟੱਕਰ ਹੋਈ ਹੈ। ਪਹਿਲੀ ਕਬੱਡੀ ਤੋਂ ਜਹਾਜ਼ ਬਣਨ ਲੱਗ ਪਿਆ। ਮੱਲੀ ਸਾਹਿਬ ਜਹਾਜ਼ ਉੱਡਣਗੇ ਵੀ ਤੇ ਜਹਾਜ਼ ਉਸਤਾਦ ਜੀ ਦੇ ਕਹਿਣ ਨੂੰ ਲੈਣ ਵੀ ਹੋਣਗੇ ਜ਼ਰੂਰ। ਅਜੇ ਕਬੱਡੀ ਹੈ, ਇਹਦਾ ਪਤਾ ਨਹੀਂ ਗੱਲ ਕਿੱਧਰ ਨੂੰ ਜਾਣੀ ਹੈ। ਲਓ ਸਾਹਮਣੇ ਕਹਿੰਦੇ ਜੱਸੋ ਵਾਲੀ ਦੀ ਰੇਡ ਪੈ ਰਹੀ ਹੈ। ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ ਖੇਡ ਮੈਦਾਨ ਵਿੱਚ। ਆਹ ਕਹਿੰਦੇ ਚੋਲਾ ਸਾਹਿਬ ਵਾਲਾ ਬਾਜੂ। ਜਿਹੜੇ ਜਿਹੜੇ ਮੱਖਣ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮੱਖਣ ਲਈ ਵੀ ਮਾਰ ਦਿਓ ਮੇਰੇ ਮਿੱਤਰੋ। ਇਹ ਧਰਤੀ ਤੋਂ ਮਾਣ ਹੈ। ਇੱਕ ਗੱਡੀ ਵੀ ਸਨਮਾਨ ਦੇ ਵਿੱਚ ਮਿਲੀ ਹੈ, ਬੈਸਟ ਹੋਣ ਦਾ ਵੀ ਮਾਨ ਸਨਮਾਨ ਹਿੱਸੇ ਆਇਆ। ਆਓ ਸਾਹਮਣੇ ਟਰੈਕਟਰ ਜਿੱਤ ਲਏ, ਜਿੱਤੀਆਂ ਗੱਡੀਆਂ, ਨਾਲੇ ਜਿੱਤ ਲਿਆ ਘੋੜਾ। ਉਹ ਮੰਜ਼ਿਲ ਤੇ ਪਹੁੰਚ ਜਾਂਦਾ ਜੇ ਤੁਰਦਾ ਥੋੜਾ ਥੋੜਾ। ਹਰਿਆਊ ਸਾਹਿਬ ਵੇਖੋ ਟੱਕਰ।
ਆਓ ਟੱਕਰ ਟੱਕਰ ਟੱਕਰ, ਕਹਿੰਦੇ ਅਰਸ਼ ਅਰਸ਼, ਤੇ ਦੂਸਰੇ ਪਾਸੇ ਇਹ ਕਹਿੰਦੇ ਮੱਖਣ ਮੱਖੀ ਕਲਾ ਵਾਲਾ ਇਸ ਵੇਲੇ ਅੰਕ ਦਾ ਵਾਧਾ ਕਰ ਗਿਆ। ਅਰਸ਼ ਤੋਂ ਨੰਬਰ ਲੈਣਾ ਵੀ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ, ਪਰ ਸਾਹਮਣੇ ਕਹਿੰਦੇ ਪ੍ਰੀਤ ਉਹ ਜਾਫ ਲੈਣ ਦੇ ਵਿੱਚ ਜਾ ਲੱਗਿਆ, ਨਾਲ ਅਰਸ਼ ਹੈ, ਨਾਲ ਸਦੀਕ ਹੈ, ਨਾਲ ਕਾਕਾ। ਆਓ ਕਹਿੰਦੇ ਚਾਰੇ ਟੌਪ ਦੇ ਨੇ। ਅੱਜ ਮਾਝਾ ਮਾਲਵਾ ਦੁਆਬਾ ਖੇਡ ਰਿਹਾ, ਪਰ ਇਧਰਲੇ ਪਾਸੇ ਡੀਟੀਓ ਆਓ ਸੁਖਮਨ ਦਾ ਵੀਰ। ਇਸ ਵੇਲੇ ਗੱਲ ਕੀ ਬਣਦੀ ਹੈ? ਇੱਕ ਪਾਸੇ ਕਹਿੰਦੇ ਅਰਸ਼ ਅਰਸ਼ ਇਸ ਵੇਲੇ ਲਾਲ ਅੰਕ ਦਾ ਵਾਧਾ ਕਰਦਾ ਹੋਇਆ। ਲਓ ਜੱਗੂ ਆ ਗਿਆ ਵੀਰ ਜੀ, ਕਰ ਦੋ ਸਿਰ ਤੋਂ।
ਜੱਗੂ ਇੱਕ ਹਜ਼ਾਰ ਰਣਜੀਤ ਸਿੰਘ ਜੀ ਢੰਡਾ ਸਾਹਿਬ ਕਹਿੰਦੇ ਚੋਲਾ ਸਾਹਿਬ ਦੇ ਅਰਸ਼ ਦੇ ਜੱਫੇ ਲਈ ਵੱਡੇ ਪੱਧਰ ਦੇ ਨਾਲ ਸਾਡੇ ਵੀਰ ਬੱਬੀ ਯੂ ਐਸ ਏ ਵੱਡਾ ਭਰਾ। ਲੈ ਵੀ ਵੀਰ ਕਰੀਹੇ ਵਾਲਾ, ਜਦੋਂ ਇੰਟਰਵਿਊ ਸੁਣੀ ਨਾ ਮੈਂ ਸ਼ਹਿਜ਼ਾਦ ਅਲੀ ਦੀ, ਉਹਨੇ ਕਿਹਾ ਵੀ ਮੇਰਾ ਉਸਤਾਦ ਵੀਰ ਕਰੀਹੇ ਵਾਲਾ। ਆਹ ਟੱਕਰ ਸਿਰੇ ਦੀ ਹੈ, ਮਾਨਕੀਆ ਵੀ ਲੰਮੀ ਪਾਰੀ ਦਾ ਘੋੜਾ ਮੇਰੇ ਮਿੱਤਰੋ। ਸਿਰੇ ਦਾ ਮੈਚ ਦੁਨੀਆ ਦੇ ਵਿੱਚ ਵੱਡੀ ਗੱਲ ਹੈ ਅੱਜ ਦੇ ਮੇਲੇ ਦੀ। ਆਹ ਪੈਸੇ ਆ ਅਰਸ਼ ਦੇ ਵੀਰ ਬਣ ਕੇ ਫੜ ਕੇ ਲੈ ਜਾਓ। ਸਰਦਾਰ ਜੀਤ ਸਿੰਘ ਜੀ ਢੰਡਾ ਸਾਹਿਬ ਨੇ ਪੁੱਜਦੇ ਕਰ ਦਿੱਤੇ ਆ। ਪਹਿਲੇ ਜੱਫੇ ਦਾ ਇੱਕ ਹਜ਼ਾਰ ਰੁਪਿਆ ਜੱਗਾ ਚੱਕਰ ਜੀ ਉਹਨਾਂ ਨੇ ਦੇਣੇ ਮਾਨ ਸਨਮਾਨ। ਰਾਜਾ ਸਾਡਾ ਵੀਰ ਹੈ, ਬੋਪਾ ਰਾਏ ਪਿੰਡ ਹੈ ਸ਼ਹੀਨਾਂ ਦੇ ਲਾਗੇ ਕਰਕੇ ਸੈਂਪਲੀ ਸਾਹਿਬ ਵਾਲਾ ਗੱਗੂ ਕਬੱਡੀ ਪਾ ਰਿਹਾ ਹੈ। ਪ੍ਰੀਤ ਆ ਗਿਆ ਭਾਈ ਲੱਧੂ ਵਾਲਾ ਕੰਨੀ ਦੇ ਉੱਪਰ, ਦੋ ਸ਼ੰਕਰਪੁਰੀਏ ਤਿਆਰ ਨੇ। ਆਓ ਸਾਹਮਣੇ ਮੁਕਾਬਲਾ ਸਿਰੇ ਦਾ। ਉਧਰ ਕਹਿੰਦੇ ਯਾਦਾ ਸੁਰਖਪੁਰੀਆ ਖੇਡ ਕਬੱਡੀ ਦਾ ਮਾਨ। ਅਗਲਾ ਮੈਚ ਵੀ ਚੋਟੀ ਦਾ, ਆ ਵੀ ਚੋਟੀ ਦਾ, ਤੇ ਮੱਲੀ ਸਾਹਿਬ ਫਾਈਨਲ ਵੀ ਚੋਟੀ ਦਾ। ਅਮਨ ਮਲਸੀਆਂ ਦਾ ਤੇ ਸਾਡੇ ਤਰਲੋਕ ਸਿੰਘ ਜੀ ਮੱਲੀ ਸਾਹਿਬ ਦਾ, ਰਣਜੀਤ ਸਿੰਘ ਜੀ ਟੰਡਾ ਸਾਹਿਬ ਕਹਿੰਦੇ ਇੱਕੀ ਇੱਕੀ ਹਜ਼ਾਰ ਨਾਲ ਸਨਮਾਨ ਕਰਨਾ ਹੈ। ਇੱਕ ਬੁਲਟ ਹਾਰਲੇ ਉਹਨਾਂ ਵੱਲੋਂ ਦਿੱਤਾ ਜਾਣਾ ਹੈ। ਇੱਕ ਬੁਲਟ ਕਹਿੰਦੇ ਸਾਡੇ ਸਤਿਕਾਰਯੋਗ ਬਿੱਲਾ ਗਿੱਲ ਦੀਨੇ ਵਾਲੀਆਂ ਮਾਝੇ ਦਾ ਫੋਰ ਬਾਈ ਫੋਰ, ਉਹਨੇ ਕਹਿੰਦੇ ਪਿਛਲੇ ਸਾਲ ਵੀ ਟਰੈਕਟਰ, ਇਸ ਸਾਲ ਬੁਲਟ। ਲਓ ਟੱਕਰ ਸਾਹਮਣੇ ਮੈਦਾਨ ਦੇ ਵਿੱਚ ਅੰਮ੍ਰਿਤ ਬਰਸਾਲਪੁਰ, ਟੱਕਰ ਟੱਕਰ। ਅੱਜ ਧੂੜਾਂ ਵੇਖੀ ਉੜਦੀਆਂ ਕਿ ਪੀਵੀ ਪੈਂਹਠ ਮੋਹਾਲੀ ਦਾ ਤਿੰਨ ਜੀਰਵਾ ਪਿੱਛੇ ਅੱਠ ਬੱਲੀਏ, ਆ ਰੌਲੇ ਵਾਲੇ ਟੱਕਾਂ ਵਿੱਚ ਫਿਰ ਇਹ ਖੌਰੂ ਪਾਉਂਦਾ ਜੱਟ ਬੱਲੀਏ। ਅੱਜ ਇਹਨਾਂ ਨੇ ਖੌਰੂ ਪਾਉਣਾ, ਅੱਜ ਗਰਦਾਂ ਉੱਡਣੀਆਂ। ਹਰਿਆਊ ਸਾਹਿਬ ਜਹਾਜ਼ ਆ ਗਿਆ।
ਆਓ ਜਹਾਜ਼ ਆ ਗਿਆ, ਗਰਦਾ ਉੱਡਣ ਵੀ ਕਿਉਂ ਨਾ। ਪਹਿਲਾ ਇਨਾਮ ਪੰਜ ਲੱਖ ਰੁਪਇਆ ਸਾਡੇ ਜੱਗਾ ਚੱਕਰ ਜੀ ਵੱਲੋਂ ਸਪਾਂਸਰ ਕੀਤਾ ਗਿਆ, ਦੂਜਾ ਤਿੰਨ ਲੱਖ ਹੈ ਸਾਡੇ ਚਰਨ ਸੂਜਾਪੁਰ ਜੀ ਦੇ ਵੱਲੋਂ ਹੈ। ਉਹ ਬੈਸਟਾਂ ਦੇ ਲਈ ਹਾਰ ਲਏ ਨੇ ਇੱਕ ਰਣਜੀਤ ਢੰਡਾ ਜੀ ਦੇ ਵੱਲੋਂ।
ਇੱਧਰ ਇੱਧਰ
ਆਓ ਦੂਸਰਾ, ਆਓ ਦੂਸਰਾ ਕਹਿੰਦੇ ਬਿੱਲੇ ਗਿੱਲ ਦੇ ਵੱਲੋਂ, ਪਰ ਇਧਰਲੇ ਪਾਸੇ ਅਰਸ਼, ਪਰ ਕਹਿੰਦੇ ਸ਼ੰਕਰ ਇਸ ਵੇਲੇ ਜਹਾਜ਼।
ਦੂਸਰਾ ਜਹਾਜ਼। ਹਜੇ ਤਾਂ ਇਹਨੇ ਨਵਾਬ ਬਣਨਾ, ਹਜੇ ਤਾਂ ਇਹਨੇ ਨਵਾਬ ਬਣਨਾ। ਉਧਰ ਗੁਰਚਰਨ ਸਿੰਘ ਜੀ ਚਰਨ ਸੂਜਾਪੁਰ ਵੱਡੇ ਭਾਈ ਕਹਿੰਦੇ ਵੀ ਸ਼ਹਿਜ਼ਾਦ ਦੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ ਹੋਣਗੀਆਂ, ਤਿੰਨ ਰੇਡਾਂ ਪੰਜ ਹਜ਼ਾਰ ਦੀਆਂ ਹੋਣਗੀਆਂ। ਚੋਟੀ ਦੀ ਰੇਡ ਧਰਮੇ ਬਾਈ ਕਰੀ ਗੱਲ।
ਲਓ ਖੇਡ ਮੈਦਾਨ ਦੇ ਅੰਦਰ ਇਸ ਵੇਲੇ ਪੈਂਦੀ ਕਬੱਡੀ ਦੇ ਉੱਤੇ ਗੱਲ ਕੀ ਬਣਦੀ ਹੈ? ਇੱਕ ਪਾਸੇ ਰਾਹੁਲਪ੍ਰੀਤ ਤੇ ਦੂਸਰੇ ਪਾਸੇ ਇਹ ਹੈ ਕਹਿੰਦੇ ਕਾਕਾ, ਪਰ ਪੁਆਇੰਟ ਧਾਵੀ ਦੇ ਲਈ ਜੁੜਦਾ ਹੋਇਆ ਅਮਨ ਅੰਕ ਦਾ ਵਾਧਾ ਕਰ ਗਿਆ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੱਖਣ, ਆਓ ਮੱਖੀ ਕਲਾਂ ਵਾਲਾ ਮੈਦਾਨ ਦੇ ਵਿੱਚ ਅੱਗੇ ਵੱਲ ਵਧਦਾ ਹੋਇਆ। ਜਾਤੇ ਦਾ ਹਰ ਇੱਕ ਜੱਫਾ ਕੁਲਵੰਤ ਸ਼ਾਹ ਜੀ ਦੇ ਵੱਲੋਂ ਇੱਕ ਹਜ਼ਾਰ ਦਾ ਹੋਵੇਗਾ।
ਇੱਕ ਹਜ਼ਾਰ। ਉਧਰ ਕਹਿੰਦੇ ਚਰਨ ਸੂਜਾਪੁਰ ਵੱਡਾ ਬਾਈ ਕਹਿੰਦਾ ਬਿੱਲਾ ਗਿੱਲ ਦੀਨੇ ਵਾਲੀਆ ਹਰਜਿੰਦਰ ਸਰਪੰਚ ਆਪ ਆਇਆ ਹੋਇਆ, ਵੱਡੀ ਮੁਬਾਰਕਬਾਦ ਦੇ ਰਿਹਾ ਹੈ। ਉਧਰ ਪ੍ਰਤਾਪ ਮੋਮੀ ਜੀ ਦੇ ਬਹੁਤ ਵੱਡੇ ਸਹਿਯੋਗ ਨੇ ਅੱਜ ਦੇ ਮੇਲੇ ਲਈ। ਐਸਮੀਤ ਫੁੱਲ ਸਾਡਾ ਭਰਾ, ਉਹਨਾਂ ਦੇ ਬਹੁਤ ਵੱਡੇ ਸਹਿਯੋਗ ਨੇ ਅੱਜ ਦੇ ਇਸ ਕਬੱਡੀ ਕੱਪ ਲਈ। ਲਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ, ਲਾਡੀ ਦੀ ਕਬੱਡੀ ਪੈ ਰਹੀ ਹੈ ਤੇ ਵੀਰੇ ਕਰ ਗੱਲ।
ਆਓ ਲਾਡੀ ਕਹਿੰਦੇ ਜੱਸੋਵਾਲ ਹੈ, ਜ਼ਿਲ੍ਹੇ ਲੁਧਿਆਣੇ ਦਾ, ਜ਼ਿਲ੍ਹੇ ਲੁਧਿਆਣੇ ਦਾ ਪਿੰਡ ਹੈ ਜੱਸੋਵਾਲ, ਜਿਸ ਨੇ ਕਹਿੰਦੇ ਪੱਥਰ ਵਰਗਿਆਂ ਨੂੰ ਜਨਮ ਦਿੱਤਾ। ਤਾਰਾ ਜੀ ਪੁੱਜੇ ਹੋਏ ਨੇ, ਕਿਤੇ ਬੋਲੇ ਦੀਆਂ ਗੱਲਾਂ ਹੋਈਆਂ, ਪਰ ਇਧਰਲੇ ਪਾਸੇ ਆਓ ਖੇਡ ਮੈਦਾਨ ਦੇ ਵਿੱਚ ਕਾਕਾ, ਪਰ ਦੂਸਰੇ ਪਾਸੇ ਲਾਡੀ ਜੱਸੋਵਾਲੀਆ ਆਪਣੀ ਟੀਮ ਦੇ ਵਾਸਤੇ, ਪੁਆਧ ਦੀ ਟੀਮ ਦੇ ਵਾਸਤੇ ਅੰਕ ਦਾ ਵਾਧਾ ਕਰਦਾ ਹੋਇਆ। ਲਓ ਸੱਦੋਵਾਲੀਆ ਮੈਦਾਨ ਦੇ ਵਿੱਚ ਬਿਲਕੁਲ ਤਿਆਰ ਹੈ। ਆਓ ਸਾਹਮਣੇ ਚਾਰ ਜਾਫੀ ਨੇ, ਇੱਕ ਪਾਸੇ ਸ਼ੇਰੂ ਹੈ ਔਰ ਦੂਸਰੇ ਪਾਸੇ ਕਹਿੰਦੇ ਬਿੱਲਾ। ਆਓ ਬਿੱਲੇ ਦੇ ਨਾਲ ਅਰਸ਼ ਤੇ ਅਰਸ਼ ਦੇ ਨਾਲ ਅਮਰਤ, ਚਾਰੋਂ ਦੇ ਚਾਰੋਂ ਚੋਟੀ ਦੇ ਨੇ।
ਅਰਸ਼ ਦੇ ਨਾਲ ਅੰਮ੍ਰਿਤ। ਆਓ ਸਾਹਮਣੇ ਕਹਿੰਦੇ ਖੰਡੇ ਬਾਟੇ ਦਾ ਅੰਮ੍ਰਿਤ ਪੀ ਆਹ ਧਰਤੀ ਤੋਂ ਕਹਿੰਦੇ ਗਿੱਦੜੋਂ ਸ਼ੇਰ ਬਣਾਉਣ ਵਾਲੀ ਗੱਲ ਕੀਤੀ ਮੇਰੇ ਬਾਜਾਂ ਵਾਲੇ ਮਾਹੀ ਨੇ। ਆਹ ਟੱਕਰ ਸਿਰੇ ਦੀ ਆ, ਆ ਸ਼ੇਰੂ ਹੈ ਧਨੌਰੀ ਵਾਲਾ। ਵੱਡੇ ਵੱਡੇ ਮੱਲ ਨੇ। ਦੂਜਾ ਮੈਚ ਵੀ ਖੇਡਿਆ ਜਾਵੇਗਾ ਮਾਲਵਾ ਵਰਸਸ ਦੁਆਬਾ ਤੇ ਬਸ ਆਹ ਇਹੀ ਮੈਚ ਆਣਾ, ਉਹ ਵੀ ਟੀਮ ਆਪਣੀ ਤਿਆਰੀ ਆ, ਦੱਸ ਦਿਓ ਪਲੀਜ਼ ਕਿਹਦਾ ਮੈਚ ਅਗਲਾ। ਵੱਡੇ ਪੱਧਰ ਤੇ ਮਾਲਵਾ ਤੇ ਹਰਿਆਣਾ।
ਵਾਹ ਜੀ ਵਾਹ, ਇਧਰ ਸੁੱਖਾ ਬਨੂੜ ਵਾਲਾ, ਬਨੂੜ ਵਾਲਾ ਨੇ ਵੀ ਇਸ ਸਾਲ ਕਹਿੰਦੇ ਵੱਡੀਆਂ ਵੱਡੀਆਂ ਟੀਮਾਂ ਨੂੰ ਵਕਤ ਵਕਤ ਪਾਇਆ ਪਿੰਡ ਓਪਨ ਦੇ ਵਿੱਚ, ਵੱਡੀਆਂ ਵੱਡੀਆਂ ਟੀਮਾਂ ਨੂੰ ਵਕਤ ਪਾਇਆ। ਲਓ ਸਹਿਜਾਦ ਅਲੀ ਕਹਿੰਦੇ ਇਸ ਵੇਲੇ ਦੁਆਬੇ ਵਾਲਾ।
ਸ਼ਹਿਜ਼ਾਦ ਅਲੀ ਦੀ ਪਹਿਲੀ ਰੇਡ ਪੰਜ ਹਜ਼ਾਰ ਦੀ ਪੈ ਗਈ ਹੈ ਮੇਰੇ ਮਿੱਤਰੋ। ਗੁਰਚਰਨ ਸਿੰਘ ਜੀ ਚਰਨ ਸੂਜਾਪੁਰ ਵੱਡੇ ਪੱਧਰ ਤੇ ਵੱਡੇ ਭਾਈ ਨੇ ਕਿਹਾ ਵੀ ਪੰਜ ਹਜ਼ਾਰ ਦੀਆਂ ਤਿੰਨ ਰੇਡਾਂ। ਉਧਰ ਬਿੱਲਾ ਖੁੱਡਾ ਵਾਲੀ ਸ਼ੇਰ ਦੀ ਧਰਤੀ ਹੈ, ਨਾਲ ਅਰਸ਼ ਹੈ। ਉਹ ਟੱਕਰ ਉਹ ਟੱਕਰ ਵੇਖਣ ਵਾਲੀ ਹੈ, ਪਰ ਘੱਟ ਜੱਫੇ ਲੱਗਦੇ ਸ਼ਹਿਜ਼ਾਦ ਨੂੰ। ਉਧਰਲੇ ਬੰਨੇ ਆ ਜਾਂਦਾ ਕੋਈ ਉਹਨੂੰ ਉੱਡਣਾ ਸੱਪ ਕਹਿੰਦਾ, ਜਿਵੇਂ ਕਹਿੰਦੇ ਜਨਾਬ ਜੀ ਇਹਨੂੰ ਸ਼ਹਿਜ਼ਾਦਾ ਕਹਿੰਦੇ ਆ ਖੇਡ ਕਬੱਡੀ ਦਾ। ਲੈ ਵੀ ਅਰਸ਼, ਥੋੜੀ ਕੁ ਗਰ ਤੁਰਦੀ ਵੇਖ ਲਈਏ ਗਰਾਊਂਡ ਦੇ ਵਿੱਚ।
ਆਓ ਥੋੜੀ ਕੁ ਗੱਲ ਤੁਰਦੀ ਵੇਖ ਲਈ ਹੈ ਭਾਈ ਕਹਿੰਦਾ, ਭਾਈ ਜਿਹੜੇ ਖੜੇ ਹੋ ਨਾ ਭਰਾ ਬਣ ਕੇ ਤੁਰ ਫਿਰ ਕੇ ਮੇਲਾ ਵੇਖੋ, ਆ ਰੱਬ ਰੂਪੀ ਸੰਗਤ ਪੁੱਜੀ ਹੋਈ ਹੈ। ਜਿਹੜੇ ਇੱਧਰੋਂ ਮੈਦਾਨ ਦੇ ਵਿੱਚ ਨੇ ਉਹ ਵੀ ਭਰਾ ਬਣ ਕੇ ਬਾਹਰਲੇ ਪਾਸੇ ਆ ਜਾਓ। ਲਓ ਉਧਰਲੇ ਪਾਸੇ ਰਿੰਕੂ ਦੀ ਕਬੱਡੀ ਪੈਂਦੀ ਹੈ ਤੇ ਦੂਸਰੇ ਪਾਸੇ ਪ੍ਰੀਤ ਕਬੱਡੀ ਵਾਲਾ। ਇਸ ਵੇਲੇ ਗੱਲਾਂ ਕੀ ਬਣਦੀਆਂ ਨੇ? ਆਓ ਕਬੱਡੀ, ਆਓ ਕਬੱਡੀ, ਇੱਕ ਪਾਸੇ ਰਿੰਕੂ ਤੇ ਦੂਸਰੇ ਪਾਸੇ ਪ੍ਰੀਤ, ਤੇ ਗੱਲ ਕੀ ਬਣਦੀ ਹੈ ਇਹ ਤੇ ਬਾਤਾਂ ਸਮੇਂ ਦੀਆਂ, ਆਓ ਬਾਤਾਂ ਸਮੇਂ ਦੀਆਂ। ਪਰ ਪੁਆਧ ਵਾਲਾ ਇਸ ਵੇਲੇ ਅੰਕ ਦਾ ਵਾਧਾ ਕਰਦਾ ਹੋਇਆ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਸੈਂਪਲੀ ਸਾਹਿਬ ਵਾਲਿਆ, ਇਹ ਖੇਡੇ ਢੇਰੀ ਵਾਲੀ ਆ, ਬਹੁਤ ਚਪੇੜਾਂ ਖਾਧੀਆਂ, ਬਹੁਤ ਮਾਰੀਆਂ। ਪਿਆਰ ਨਾਲ ਚੱਲੀਏ ਭਰਾ ਬਣ ਕੇ, ਖੇਡ ਹੈ ਹੀ ਪਿਆਰ ਦੀ ਹੈ। ਓਏ ਫੜਨਾ ਤਾਂ ਜਹਾਜ਼ ਫੜੋ, ਰੋਕਣਾ ਤਾਂ ਬਿੱਲਿਆ ਜਹਾਜ਼ ਰੋਕੋ। ਸ਼ੰਕਰ ਸੰਧਵਾਲ ਹੈ, ਦੁਨੀਆ ਦਾ ਵੱਡਾ ਮੱਲ ਹੈ, ਮੂਹਰੇ ਵੀ ਚਾਰੇ ਵੱਡੇ ਮੱਲ ਨੇ। ਗੌਰਵ ਚੀਮੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਜਹਾਜ਼ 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 ਆਜੋ ਉਸਤਾਦ। ਆਓ ਸਾਹਮਣੇ ਜੈਲੀ ਦੇ ਸਪੀਕਰਾਂ ਦੀ ਆਵਾਜ਼ ਤੇ ਸ਼ੰਕਰ ਦਾ ਵੱਖਰਾ ਅੰਦਾਜ਼। ਉਧਰ ਪੰਜਾਬੀ ਮਾਂ ਬੋਲੀ ਦੇ ਪ੍ਰਸਿੱਧ ਗੀਤਕਾਰ ਮੰਗਲ ਠੂਰ ਜੀ ਵਿਸ਼ੇਸ਼ ਤੌਰ ਤੇ ਪੁੱਜ ਗਏ ਹੈ। ਮਲਕੀਤ ਮੱਲੀ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਬਦਾਮ ਖਾਦੇ ਮੰਗਲਾ, ਉਹਨਾਂ ਨੇ ਹੀ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ, ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਜੇ ਦਰਦਾਂ ਦੇ ਕੱਲ ਛੇੜ ਲਈਏ ਫਿਰ ਸ਼ੇਰ ਸ਼ੇਰ ਛਿੜਾਂਗੇ। ਮੰਗਲ ਠੂਰ ਜੀ ਦੇ ਦਰਦ ਭਰੇ ਗੀਤ, ਜੋਸ਼ ਭਰੇ ਗੀਤ, ਔਰ ਕਹਿੰਦੇ ਖੇਡ ਕਬੱਡੀ ਲਈ ਗੀਤ ਮੰਗਲ ਠੂਰ ਜੀ ਦਾ ਇੱਥੇ ਪੁੱਜਣ ਤੇ ਧੰਨਵਾਦ ਹੈ। ਗੁਰਜੀਤ ਮੱਲੀ ਜੀ ਜਗਰਾਉਂ ਤੋਂ ਵਿਸ਼ੇਸ਼ ਤੌਰ ਤੇ, ਬਲਜੀਤ ਮੱਲੀ ਜੀ ਸਾਡੇ ਵੱਡੇ ਭਾਈ ਨੇ, ਇਹਨਾਂ ਦਾ ਪਿਆਰ ਵੀ ਬਹੁਤ ਵੱਡਾ ਬਿੱਲੇ ਗਿੱਲ ਦੀਨੇ ਵਾਲੀਏ ਦੇ ਨਾਲ। ਔਰ ਸਾਰੇ ਸਤਿਕਾਰਯੋਗ ਸਰਬਜੀਤ ਬਸਰਾ ਸਾਹਿਬ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਹਰਿਆਊ ਜੀ, ਕਰਿਓ ਗੱਲ, ਪੈਂਦੀ ਰੇਡ।
ਲਓ ਸਾਹਮਣੇ ਕਹਿੰਦੇ ਅਮਨ ਹੈਪੀ ਦੇ ਪਿੰਡ ਦਾ ਸੈਂਪਲੀ ਸਾਹਿਬ ਵਾਲਾ ਇਸ ਵੇਲੇ ਅਮਨ ਸ਼ਾਨਦਾਰ ਅੰਕ ਦਾ ਵਾਧਾ ਕਰ ਗਿਆ ਬਾਈ ਜੀ। ਵਾਧੂ ਜਿਹੜੇ ਇਸ ਪਿਆਰ ਨੇ ਭਰਾ ਬਣ ਕੇ ਪਾਣੀ ਵਾਲੇ ਬਾਈ ਜੀ ਬਾਹਰਲੇ ਪਾਸੇ ਯਾਰ ਤੁਹਾਨੂੰ ਕਹਿ ਰਹੇ ਆ, ਕਿਉਂਕਿ ਆਹ ਰੱਬ ਲੋਕ ਨੇ ਜਿਹੜੇ ਇਹ ਕਬੱਡੀ ਨੂੰ ਪਿਆਰ ਕਰਦੇ ਆ।
ਦਲਜੀਤ ਸਿੰਘ ਜੀ ਨਿਊਯਾਰਕ ਤੋਂ ਪੁੱਜੇ, ਕਹਿੰਦੇ ਅਰਸ਼ ਦੇ ਜੱਫੇ ਦਾ ਪੰਜ ਸੌ ਹੈ। ਤੇ ਉਧਰ ਸਾਡੇ ਵੱਡੇ ਨੇ ਗੋਪੀ ਸੰਘੇੜਾ ਯੂਕੇ ਤੋਂ ਵੀ ਵਿਸ਼ੇਸ਼ ਤੌਰ ਤੇ ਆਇਆ। ਥੋੜਾ ਗਰਾਊਂਡ ਦੇ ਵਿੱਚ ਮੇਰੀ ਬੇਨਤੀ ਹੈ, ਇਧਰ ਬਿੱਲਾ ਜੀ ਹੈ, ਚਾਚਾ ਲਖਣ ਕੇ ਵੱਡੇ ਜੀ ਹੈ, ਇੱਕ ਟੀਮ ਨਾਲ ਇੱਕ ਕੋਚ। ਸੈਦੋ ਵਾਲੀ ਦੀ ਰੇਡ ਪੈ ਰਹੀ ਆ। ਉਧਰ ਕਹਿੰਦੇ ਹਰਿਆਊ ਸਾਹਿਬ ਗੱਲ ਕਰਦੇ ਹੋਏ।
ਲਓ ਸਾਹਮਣੇ ਮੈਦਾਨ ਦੇ ਵਿੱਚ ਕਹਿੰਦੇ ਅਮਰਤ, ਪਰ ਸਾਹਮਣੇ ਜੱਗੂ ਵਾਲੀਆ। ਇਸ ਵੇਲੇ ਜੱਗੂ ਕਹਿੰਦੇ ਸੈਦੋ ਵਾਲੀਆ। ਤਰਲੋਕ ਸਿੰਘ ਜੀ ਮੱਲੀ ਸਾਹਿਬ ਕਹਿੰਦੇ ਟੈਕਨੀਕਲ ਪੁਆਇੰਟ ਜਿਹੜਾ ਧਾਵੀ ਦੇ ਲਈ ਜੁੜ ਗਿਆ ਹੈ। ਬਾਈ ਇੱਕ ਬੇਨਤੀ ਹੈ ਡਾਕਟਰ ਸਾਹਿਬ।
ਉਧਰ ਸੱਬਾ ਥਿਆੜਾ ਜੀ ਤੇ ਦੇਵ ਮੁੰਡੀ ਜੀ ਤੇ ਨਾਲ ਸਾਡੇ ਜਸਵਿੰਦਰ ਸ਼ੋਕਰ ਸਾਹਿਬ ਦਾ ਧੰਨਵਾਦ ਕਰਦੇ ਟੰਡਾ ਸਾਹਿਬ ਜੀ ਆਖ ਰਹੇ ਆ। ਲਓ ਸਾਹਮਣੇ ਕਹਿੰਦੇ ਲਾਡੀ ਦੀ ਰੇਡ ਪੈ ਰਹੀ ਹੈ। ਮਾਝਾ ਦੁਆਬਾ ਸਾਂਝੇ ਤੌਰ ਤੇ, ਜੇ ਯਾਰੀ ਨਿਭਾਉਣੀ ਹੈ ਤੇ ਯਾਦੇ ਸੁਰਖਪੁਰੀਏ ਤੋਂ ਪੁੱਛੋ, ਜੇ ਯਾਰੀ ਨਿਭਾਉਣੀ ਹੈ ਤੇ ਕਹਿੰਦੇ ਅਰਸ਼ ਤੋਂ ਪੁੱਛੋ। ਇਹ ਕਹਿੰਦੇ ਸ਼ਕਰਪੁਰੀਆ ਅੱਜ ਕੱਲ ਸਿਰੇ ਦੇ ਜੱਫੇ ਲਾ ਰਿਹਾ ਹੈ। ਆਓ ਕਹਿੰਦੇ ਸਦੀਕ ਸ਼ਕਰਪੁਰੀਆ ਬਹਿ ਬਹਿ ਕਰਵਾਉਂਦਾ ਹੋਇਆ। ਅਗਲੀ ਰੇਡ ਆ ਦੂਜੀ ਕਹਿੰਦੇ ਪੰਜ ਹਜ਼ਾਰ ਦੀ ਪੈ ਰਹੀ ਹੈ। ਗੁਰਚਰਨ ਸਿੰਘ ਜੀ ਚਰਨ ਸੂਜਾਪੁਰ, ਪੰਜ ਹਜ਼ਾਰ ਤਿੰਨਾਂ ਰੇਡਾਂ ਦਾ। ਕਿਹੜਾ ਜਾਫੀ ਜੱਫਾ ਲਾ ਕੇ ਪੰਜ ਹਜ਼ਾਰ ਆਹ ਮੁੰਡੇ ਦੇ ਗੁੱਟ ਤੋਂ ਖੋਲਦਾ? ਲਾਓ ਅੰਦਾਜ਼ਾ ਮੇਰੇ ਪੰਜਾਬੀ ਵੀਰਿਓ, ਕੌਣ ਖਿਡਾਰੀ ਜੱਫਾ ਲਾ ਕੇ ਸ਼ਹਿਜ਼ਾਦ ਨੂੰ ਬੱਲੇ ਬੱਲੇ ਕਰਵਾਵੇਗਾ? ਚਾਰ ਨੇ, ਚਾਰੇ ਦੇ ਚਾਰੇ ਤਿਆਰ। ਆਓ ਸਾਹਮਣੇ ਪੈਂਦੀ ਫਿਰ ਰੇਡ। ਔਖੇ ਰੋਕਣੇ ਤੂਫਾਨ ਪਾਣੀ ਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨਾ ਵਰਗੇ। ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਹਰਿਆਊ ਸਾਹਿਬ, ਕਬੱਡੀ ਪੈ ਗਈ।
ਧਰਮਾ ਜੀ
ਲਓ ਖੇਡ ਮੈਦਾਨ ਦੇ ਵਿੱਚ ਪੈਂਦੀ ਕਬੱਡੀ ਇਸ ਵੇਲੇ ਪੁਆਧ ਦੇ ਵੱਲੋਂ, ਕਹਿੰਦੇ ਬਨੂੜ ਵਾਲਾ ਮੁੰਡਾ ਕਬੱਡੀ ਪਾ ਰਿਹਾ, ਇਹ ਸੁੱਖਾ, ਪਰ ਦੂਸਰੇ ਪਾਸੇ ਪ੍ਰੀਤ ਕੋਸ਼ਿਸ਼ ਕਰਦਾ ਕਹਿੰਦੇ ਲੱਧੂ ਵਾਲਾ, ਪਰ ਸੁੱਖਾ ਬਨੂੜ ਵਾਲਾ ਇਸ ਵੇਲੇ ਅੰਕ ਦਾ ਵਾਧਾ ਕਰਦਾ ਹੋਇਆ। ਬਾਈ ਡਾਕਟਰ ਸਾਹਿਬ ਨੂੰ ਬੇਨਤੀ ਹੈ ਕਿ ਖੇਡ ਮੈਦਾਨ ਦੇ ਵਿੱਚ ਜ਼ਰੂਰ ਪੁੱਜਣ, ਇੱਕ ਖਿਡਾਰੀ ਦੇ ਥੋੜੀ ਜਿਹੀ ਸੱਟ ਵੱਜੀ ਹੈ, ਡਾਕਟਰ ਸਾਹਿਬ ਨੂੰ ਬੇਨਤੀ ਹੈ। ਲਓ ਕਹਿੰਦੇ ਜਹਾਜ਼ ਆ ਗਏ ਸ਼ੰਕਰ ਸੰਧਵਾਂ ਵਾਲਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਅੱਗੇ ਵੱਲ ਵਧਿਆ ਹੋਇਆ, ਉਹ ਥੋੜਾ ਜਿਹਾ ਝੁਕਿਆ ਹੋਇਆ। ਲਓ ਸਾਹਮਣੇ ਗੱਲ ਕੀ ਬਣਦੀ ਹੈ, ਸ਼ੇਰੂ ਜਾ ਕੇ ਬਿੱਲੇ ਨੂੰ, ਪਰ ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਇਹ ਬਿੱਲਾ ਇਸ ਵੇਲੇ ਖੁੱਟਾ।
ਤਾੜੀਆਂ ਮਾਰਦੇ ਕਹਿੰਦੇ ਬਿੱਲਾ ਖੁੱਡਾ ਵਾਲੀ ਸ਼ੇਰ ਵਾਲਾ ਜੀ ਨੇ ਜਹਾਜ਼ ਫੜ ਲਿਆ, ਜਿਹਨੇ ਜਹਾਜ਼ ਫੜ ਲਿਆ, ਐਨ ਸਿਰੇ ਦਾ ਜੱਫਾ ਲਾਤਾ। ਜੇ ਕਹਿ ਦਈਏ ਫਿਰ ਜਿਵੇਂ ਪ੍ਰੀਤ ਤੇਰਾ ਭਾਈ ਡੱਕਦਾ। ਇਧਰ ਕਹਿੰਦੇ ਸੈਂਪਲੀ ਸਾਹਿਬ ਦੀ ਧਰਤੀ ਹੈ, ਦੁਨੀਆ ਦੇ ਵਿੱਚ ਵੱਡਾ ਰਿੰਕੂ ਧਨਾਸ, ਦੁਨੀਆ ਦੇ ਵਿੱਚ ਵੱਡੀਆਂ ਗੱਲਾਂ ਕਰਦੇ ਨੇ, ਵੱਡੇ ਵੱਡੇ ਮਾਲਾ ਦੇ ਮੇਲੇ ਦੇ ਸਾਰਿਆਂ ਦਾ ਸਤਿਕਾਰ ਕਰਾਂਗੇ। ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਧੰਨਵਾਦ ਹੈ।
ਆਓ ਵੱਡੇ ਪੱਧਰ ਤੇ ਧੰਨਵਾਦ ਹੈ। ਉਧਰੋਂ ਕੁਲਵੰਤ ਸ਼ਾਹ ਜੀ ਕਹਿੰਦੇ ਯਾਦੇ ਦਾ ਹਰ ਇੱਕ ਜੱਫਾ ਇੱਕ ਹਜ਼ਾਰ ਰੁਪਏ ਦਾ ਹੋਵੇਗਾ, ਪਰ ਇਧਰਲੇ ਪਾਸੇ ਕਾਕਾ ਸ਼ੱਕਰਪੁਰੀਆ ਲਾ ਜੱਫਾ, ਅੰਕ ਦਾ ਵਾਧਾ ਕਰ ਗਿਆ। ਜੱਫਾ ਇਧਰੋਂ ਵੀ ਲੱਗਿਆ, ਜੱਫਾ ਇਧਰੋਂ ਵੀ ਲੱਗਿਆ, ਉਹ ਦੋਨੇ ਪਾਸੇ ਜੱਫੇ ਲੱਗ ਰਹੇ ਨੇ, ਕਿਉਂਕਿ ਜੇ ਕ੍ਰਿਕਟ ਜਿੱਤਣੀ ਹੁੰਦੀ ਹੈ, ਮੈਚ ਫਸਿਆ ਹੋਵੇ, ਫਿਰ ਛੱਕੇ ਤੇ ਛੱਕੇ ਲਾਉਣੇ ਪੈਂਦੇ ਨੇ।
ਫੇਰ ਛੱਕੇ ਦੇ ਧਰਮਾ ਜੀ ਪਲੀਜ਼ ਮੈਂ ਮਾਫੀ ਚਾਹਾਂਗਾ, ਜਿਹੜੇ ਪਲੇਅਰਾਂ ਨੂੰ ਨਹੀਂ ਪਤਾ ਆਪਣੇ ਕੋਲੇ ਸੁੱਖੀ ਭਾਣੋ ਕੇ ਖੜੇ ਆ, ਥੋੜਾ ਉਹਨਾਂ ਦੇ ਲਾਗੇ ਆ ਕੇ ਉਹਨਾਂ ਦਾ ਨਾਮ ਬੋਲ ਦਿਓ ਪਲੀਜ਼, ਆਪਣਾ ਤਾਂ ਫਰਜ਼ ਬਣਦਾ। ਕੁਝ ਨਵੇਂ ਮੁੰਡੇ ਨੇ, ਕੁਝ ਤਜਰਬੇਕਾਰ ਨੇ ਤੁਹਾਡੇ ਕੋਲ, ਸਾਹਮਣੇ ਸਾਡਾ ਸੁੱਖੀ ਖੜਾ, ਫਿਰ ਟੈਨਸ਼ਨ ਕਾਹਦੀ ਹੈ। ਵੱਡੇ ਪੱਧਰ ਤੇ ਵੱਡਾ ਧੰਨਵਾਦ। ਜੁੜੀਏ ਖੇਡ ਕਬੱਡੀ ਦੇ ਨਾਲ। ਇਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਭਾਗਾਂ ਵਾਲੇ ਆਉਂਦੇ ਆ, ਭਾਗਾਂ ਵਾਲੇ ਜਿੱਤਦੇ ਆ ਤੇ ਭਾਗਾਂ ਵਾਲੇ ਖੇਡਦੇ ਆ। ਇਹ ਸਾਰੀ ਭਾਗਾਂ ਵਾਲੀ ਸੰਗਤ ਜਿਹਨਾਂ ਦੇ ਵਿੱਚ ਰੱਬ ਵਸਦਾ। ਰੇਡ ਪੈ ਗਈ ਤੇ ਕਰਿਓ ਗੱਲ।
ਲਓ ਸਾਹਮਣੇ ਕਹਿੰਦੇ ਰਾਹੁਲ ਰਾਹੁਲ ਮੁਕੰਦਪੁਰੀਆ ਇਸ ਵੇਲੇ ਖੇਡ ਮੈਦਾਨ ਦੇ ਅੰਦਰ, ਤੇ ਦੂਸਰੇ ਪਾਸੇ ਕਹਿੰਦੇ ਮਾਝੇ ਦਾ ਮਜਾਲ, ਕਿਤੇ ਰਾਣੇ ਵੰਜ ਦੀਆਂ ਗੱਲਾਂ ਹੋਈਆਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ। ਆਓ ਵੱਡੇ ਚਰਚੇ ਹੋਏ, ਆਓ ਡੀਟੀਓ ਇੱਕ ਪਾਸੇ ਮੁਕੰਦਪੁਰੀਆ ਤੇ ਦੂਸਰੇ ਪਾਸੇ
ਡੀਟੀਓ ਤੇ ਮੁਕੰਦਪੁਰੀਆ ਆ ਮੁੰਡੇ ਲਈ ਤਾੜੀਆਂ ਮਾਰਦੇ ਜ਼ੋਰਦਾਰ ਮੇਰੇ ਮਿੱਤਰੋ। ਏਡਾ ਵੱਡਾ ਬੰਦਾ ਆਪਣੇ ਮੂਹਰੇ ਪਾਸੇ ਕਰਨਾ ਢੰਡਾ ਸਾਹਿਬ ਕਿਤੇ ਸੌਖੀ ਥੋੜੀ ਗੱਲ ਹੈ। ਵਾਹ ਏ ਨੌਜਵਾਨ ਰਾਹੁਲ ਮੁਕੰਦਪੁਰੀਆ, ਸਿਰਾ ਲਾ ਗਿਆ ਮੁੰਡਾ, ਇਹਨੂੰ ਤੁਹਾਡੇ ਹੌਸਲੇ ਦੀ ਲੋੜ ਹੈ। ਆਹ ਸਾਹਮਣੇ ਟੁੱਟ ਕੇ ਲੱਗ ਗਿਆ ਇਧਰਲੇ ਬੰਨੇ, ਆਹ ਅਰਸ਼ ਬਰਸਾਲਪੁਰੀਆ ਸੈਦੋ ਵਾਲੀਆ, ਹੁਣ ਲੱਗਾ ਢੰਡਾ ਸਾਹਿਬ ਬੰਦੇ 'ਚ ਬੰਦਾ ਵੱਜਣ। ਆਹ ਦੁਨੀਆ ਆਸ਼ਿਸ਼ ਕਰਦੀ ਹੈ, ਸੈਦੋ ਵਾਲੀਆ ਬਾਟਾਂ ਵੜਦਾ ਤੁਰਿਆ ਆਉਂਦਾ। ਪਿਆਰ ਪਿਆਰ ਪਿਆਰ।
ਆਓ ਪਿਆਰ ਨਾਲ ਪਿਆਰ ਨਾਲ ਦੁਨੀਆ ਆਸ਼ੀਸ਼ ਕਰਦੀ ਹੈ। ਚਰਨ ਸੂਜਾਪੁਰ, ਜੱਗਾ ਚੱਕਰ ਜੀ, ਪਰਮਿੰਦਰ ਜੀ ਖੁਸ਼ ਨੇ, ਔਰ ਸਾਡੇ ਰਣਜੀਤ ਸਿੰਘ ਜੀ ਢੰਡਾ ਸਾਹਿਬ, ਬਿੱਲਾ ਗਿੱਲ ਦੀਨੇ ਵਾਲੀਆ, ਕਮਲ ਧਾਲੀਵਾਲ ਜੀ, ਔਰ ਸਾਡੇ ਸਿੰਦਾ ਸੂਜਾਪੁਰ ਜੀ, ਔਰ ਸਾਡੇ ਮੋੜਾ ਕਾਲਾ ਸਿੰਘਾ ਜੀ। ਪਰ ਇਧਰਲੇ ਪਾਸੇ ਇਹ ਮੁੰਡਾ ਕਹਿੰਦੇ ਅਮਨ ਤੇ ਦੂਸਰੇ ਪਾਸੇ ਕਾਕਾ, ਪਰ ਅਮਨ ਸੈਂਪਲੀ ਸਾਹਿਬ ਵਾਲਾ ਇਸ ਵੇਲੇ ਪੁਆਧ ਦੀ ਟੀਮ ਦੇ ਵਾਸਤੇ ਅੰਕ ਦਾ ਵਾਧਾ ਕਰਦਾ ਹੋਇਆ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਅਸੀਂ ਸੱਦੇ ਲਾ ਰਹੇ ਹਾਂ, ਭਰਾ ਬਣ ਕੇ ਜਲਦੀ ਤਿਆਰੀ ਫੜ ਲੈਣ ਅਗਲੇ ਮੈਚ ਦੀਆਂ ਟੀਮਾਂ। ਲਓ ਅਗਲੀ ਰੇਡ ਪਾਉਣ ਦੇ ਲਈ ਸਾਜੀ ਵੱਧ ਗਿਆ ਅੱਗੇ ਵੱਲ ਨੂੰ।
ਆਓ ਕਹਿੰਦੇ ਸ਼ਹਿਜ਼ਾਦਾ ਖੇਡ ਕਬੱਡੀ ਦਾ ਵਾਧਾ ਅੱਗੇ ਕਬੱਡੀ ਪਾਉਣ ਦੇ ਲਈ। ਇਹ ਅੱਲਾਹ ਤਾਲਾ ਤੋਂ ਰੇਡਾਂ ਮੰਗਦੇ ਆ, ਇਹ ਅੱਲਾਹ ਤਾਲਾ ਤੋਂ ਕਹਿੰਦੇ ਜੱਫੇ ਮੰਗਦੇ ਆ। ਆਓ ਸਾਹਮਣੇ ਚਾਰ ਮੱਲ ਤਿਆਰ ਨੇ, ਚਾਰੇ ਦੇ ਚਾਰੇ ਦੇਖਾਂਗੇ ਕੌਣ। ਬਿੱਲਾ, ਅਰਸ਼, ਨਾਲ ਕਹਿੰਦੇ ਅਮਰਤ ਤੇ ਨਾਲ ਕਹਿੰਦੇ ਸ਼ੇਰੂਆ ਧਨੌਰੀ ਵਾਲਾ। ਤਜਰਬੇਕਾਰ ਨੇ ਖੇਡ ਕਬੱਡੀ ਦੇ ਚੌਹਾਂ ਦੇ ਵਿੱਚੋਂ ਕੌਣ? ਇਧਰਲੇ ਬੰਨੇ ਅੰਮ੍ਰਿਤਪਾਲ ਸਿੰਘ, ਚਿੱਟਾ ਰੁਮਾਲ ਬੱਧਾ ਹੋਇਆ। ਆਹ ਜੱਫੇ ਨੇ ਤਾੜੀਆਂ ਮਰਾ ਦੇਣੀਆਂ, ਆਹ ਜੱਫੇ ਨੇ ਸਾਫੇ ਘੁੰਮਣ ਲਾ ਦੇਣੇ ਆ। ਜੇ ਲੱਗ ਗਿਆ ਤਾਂ, ਜੇ ਲੱਗ ਗਿਆ ਤਾਂ। ਉਧਰਲੇ ਬੰਨੇ ਸਮਾਂ ਘੜੀ ਦੀਆਂ ਸੂਈਆਂ। ਉਹ ਵਾਹ ਓਏ ਗੱਭਰੂਆ,
ਹਾਂ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਮੇਲਾ ਬਣ ਗਿਆ। ਪੰਜ ਹਜ਼ਾਰ ਰੁਪਇਆ ਚਰਨਜੀਤ ਸੂਜਾਪੁਰ ਵਾਲੇ ਉਹ ਕਿਹਨੂੰ ਦੇਣਗੇ? ਅਮਰਤ ਨੂੰ ਦੇਣਗੇ। ਪੰਜ ਹਜ਼ਾਰ ਦਾ ਜੱਫਾ ਲੱਗ ਗਿਆ ਸਾਡੇ ਵੱਡੇ ਭਾਈ ਮਾਨ ਸਨਮਾਨ। ਰੇਡ ਪੈ ਗਈ ਤੇ ਹਰਿਆਊ ਸਾਹਿਬ ਕਰਿਓ ਗੱਲ।
ਆਓ ਸਾਹਮਣੇ ਕਹਿੰਦੇ ਬਨੂੜ ਵਾਲਾ ਸੁੱਖਾ, ਬਨੂੜ ਵਾਲਾ ਸੁੱਖਾ, ਹੱਲਾ ਗੁੱਲਾ ਜਿਹਾ ਹੋਇਆ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਹੈ, ਹੋਲੇ ਹਮਲੇ ਮਹੱਲੇ ਦਾ ਸਮਾਂ, ਕਹਿੰਦੇ ਦੁਨੀਆ ਖੁਸ਼ ਹੈ, ਸੰਗਤ ਖੁਸ਼ ਹੈ। ਅੱਜ ਕਹਿੰਦੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਹੈ, ਆਓ ਖਾਲਸੇ ਨੂੰ ਜਨਮ ਦੇਣ ਵਾਲੀ ਧਰਤੀ। ਆਓ ਸਾਹਮਣੇ ਕਹਿੰਦੇ ਸ਼ੰਕਰ ਸੰਧਵਾਂ ਵਾਲਾ ਜਹਾਜ਼ ਇਸ ਵੇਲੇ ਅੱਗੇ ਵੱਲ ਵਧਦਾ ਹੋਇਆ। ਭੋਲਾ ਪੱਤਣ ਜੀ ਪੁੱਜੇ ਹੋਇਆ, ਮੱਖਣ ਪੁਆਧੜਾ ਜੀ ਪੁੱਜੇ ਹੋਇਆ, ਆਓ ਤਾਰਾ ਘੜਗੱਜ ਜੀ ਪੁੱਜੇ ਹੋਇਆ, ਤੋਚੀ ਕਾਲੇ ਸਿੰਘੇ ਵਾਲੇ ਪੁੱਜੇ ਹੋਇਆ, ਅਮਰਜੀਤ ਪੱਪੂ ਜੀ ਵਾਸਤੇ ਕਹਿੰਦੇ ਪ੍ਰਾਹੁਣੇ ਤਿਆਰ ਨੇ।
ਚਾਰ ਚਾਰ ਉਹ ਮੈਚ ਗਰਮ ਹੋ ਗਿਆ। ਇੱਕ ਮਿੰਟ, ਇੱਕ ਮਿੰਟ, ਮੈਚ ਗਰਮ। ਮੈਂ ਬੇਨਤੀ ਕਰਾਂਗਾ, ਜਿਹੜੀ ਆ ਸਾਡੀ ਸਟੇਜ ਆ ਸਾਡੇ ਵੀਆਈਪੀ ਵੀਰਾਂ ਦੇ ਲਈ ਹੈ, ਜਿਨ੍ਹਾਂ ਦੇ ਮੂਹਰੇ ਆਪ ਹੀ ਜੇਬਾਂ ਦੇ ਝਾਤ ਮਾਰ ਲਓ। ਬਾਕੀ ਮੇਰੇ ਭਰਾ ਜਿਹੜੇ ਪਲੀਜ਼ ਉਹ ਸਟੇਜ ਵੇਲੀ ਕਰ ਦੇਣਾ। ਆ ਜਿਹੜੀ ਸਟੇਜ ਸਾਡੇ ਵੀਆਈਪੀ ਵੀਰਾਂ ਦੇ ਲਈ ਹੈ, ਪਿੱਛੇ ਕੁਝ ਭਰਾ ਸਾਰੇ ਰਲ ਮਿਲ ਕੇ ਦਿਓ ਸਹਿਯੋਗ। ਤੁਹਾਡਾ ਵੱਡੇ ਪੱਧਰ ਤੇ ਧੰਨਵਾਦ। ਰੇਡ ਪੈ ਗਈ ਹਰਿਆਊ ਸਾਹਿਬ ਸਾਹਮਣੇ।
ਲਓ ਸਾਹਮਣੇ ਕਹਿੰਦੇ ਇਸ ਵੇਲੇ ਯਸੋ ਵਾਲੀਆ, ਪਰ ਦੂਸਰੇ ਪਾਸੇ ਡੀਟੀਓ, ਪਰ ਪੁਆਇੰਟ ਇਸ ਵੇਲੇ ਧਾਵੀ ਦੇ ਲਈ ਜੁੜਦਾ ਹੋਇਆ। ਲਓ ਜਗਮੋਹਨ ਸਿੰਘ ਕਹਿੰਦੇ ਮੱਖਣ ਮੱਖੀ ਕਲਾਂ ਵਾਲਾ ਇਸ ਵੇਲੇ ਮਾਝੇ ਵਾਲਾ ਬਿਲਕੁਲ ਤਿਆਰ ਹੈ। ਇੱਕ ਪਾਸੇ ਕਹਿੰਦੇ ਬਿੱਲਾ ਬਨੂੜ ਵਾਲਾ, ਆਹ ਦੋ ਬਿੱਲੇ ਖੜੇ ਨੇ, ਇੱਕ ਖੁੱਡਾ ਅਲੀ ਸ਼ੇਰ ਵਾਲਾ ਔਰ ਦੂਸਰਾ ਬਨੂੜ ਵਾਲਾ, ਨਾਲ ਅਰਸ਼ ਹੈ, ਪਰ ਦੂਸਰੇ ਪਾਸੇ ਗੱਲਾਂ ਇਸ ਵੇਲੇ ਕਹਿੰਦੇ ਸ਼ੇਰੂ, ਪਰ ਸਾਹਮਣੇ ਮੱਖਣ ਮੱਖੀ ਕਲਾਂ ਵਾਲਾ ਇਸ ਵੇਲੇ ਅੰਕ ਦਾ ਵਾਧਾ ਕਰਦਾ ਹੋਇਆ। ਲਓ ਰਿੰਕੂ ਧਰਾਸ ਵਾਲਾ ਗਰਾਊਂਡ ਦੇ ਵਿੱਚ ਕਬੱਡੀ ਪਾਉਣ ਦੇ ਲਈ।
ਰਿੰਕੂ ਧਨਾਸ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮੈਚ ਵੀ ਲੱਗਦਾ ਸੁਖੀ ਬਾਜੀ ਬਰਾਬਰੀ ਦੇ ਹੋਇਆ ਫਿਰਦਾ ਹੈ, ਐਨ ਸਿਰੇ ਦਾ ਮੁਕਾਬਲਾ ਚੱਲਦਾ ਹੈ। ਸ਼ੰਕਰ ਜਹਾਜ਼ ਪਾਣੀ ਪੂਣੀ ਪੀ ਲੈ, ਤਗੜਾ ਹੋ ਜਾ ਮੱਲਾ। ਉਧਰ ਵੀ ਬਰੋਬਰ ਦੇ ਯਾਦਾ ਸੁਰਖਪੁਰੀਆ, ਬਿੱਲਾ ਸੁਰਖਪੁਰੀਆ, ਸੰਦੀਪ ਸੁਰਖਪੁਰੀਆ, ਮਾਨ ਇਸ ਧਰਤੀ ਦੇ ਬੈਸਟ ਹੋਣ ਦਾ। ਇਧਰਲੇ ਬੰਨੇ ਨੌਜਵਾਨ ਧਨਾਸ ਵਾਲਾ ਆਹ ਸ਼ਕਰਪੁਰੀਆ। ਧੂੜਾਂ ਉੱਡਦੀਆਂ ਕਿ ਧੂੜਾਂ ਪੱਟੀ ਜਾਂਦੇ ਆ।
ਜਿਨ੍ਹਾਂ ਨੇ ਦੁੱਧ ਮਾਵਾਂ ਦਾ ਪੀਤਾ, ਯਾਰੋ ਫੜਨੇ ਸੌਖੇ ਨਹੀਂ ਲੱਖਾ ਦੁੱਲਾ ਤੇ ਕੁਲਜੀਤਾ। ਕੁਲਜੀਤਾ ਵੀ ਕਈ ਵਾਰ ਇਹਨਾਂ ਮੈਦਾਨਾਂ ਦਾ ਬੈਸਟ ਬਣਿਆ। ਆਓ ਸਾਹਮਣੇ ਨੌਜਵਾਨ ਸੈਦੋ ਵਾਲੀਆ ਜੱਗੂ ਹੈ। ਪੁਆਧ ਕਹਿੰਦੇ ਪਲੱਸ ਮਾਝਾ ਦੇ ਦਬਾਬਾ ਮਾਨਕੀ ਵਾਲਾ ਗੋਪੀ ਕੋਸ਼ਿਸ਼ ਕਰਦਾ ਹੋਇਆ, ਚਿੱਟੇ ਰੁਮਾਲ ਫੱਬ ਰਿਹਾ ਮੇਰੇ ਮਿੱਤਰੋ। ਅਗਲੀ ਰੇਡ ਮਕੰਦਪੁਰੀਆ ਹਰਿਆਊ ਸਾਹਿਬ ਸਾਹਮਣੇ।
ਲਓ ਸਾਹਮਣੇ ਮੈਦਾਨ ਦੇ ਵਿੱਚ ਮਕੰਦਪੁਰੀ ਇਸ ਵੇਲੇ ਅੱਗੇ ਵੱਲ ਵਧਿਆ ਹੋਇਆ ਹੈ। ਚੋਟੀ ਦਾ ਮੈਚ ਮੈਦਾਨ ਦੇ ਵਿੱਚ ਜਾਣ ਸਾਰ ਉਹ ਡੀਟੀਓ ਦੇ ਨਾਲ ਪੰਗਾ ਪੈ ਗਿਆ ਤੇ ਚਲਾਨ ਕੱਟੇਗਾ ਕਿ ਨਹੀਂ, ਇਹ ਤੇ ਬਾਤਾਂ ਸਮੇਂ ਦੀਆਂ, ਇਹ ਤੇ ਬਾਤਾਂ ਸਮੇਂ ਦੀਆਂ।
ਮੈਨੂੰ ਮੈਨੂੰ ਲੱਗਦਾ
ਆਓ ਕਬੱਡੀ, ਆਓ ਕਬੱਡੀ, ਆਓ ਕਬੱਡੀ, ਆਓ ਕਬੱਡੀ।
ਇਹ ਵੀ ਜਾਣ ਜਾਣ ਕੇ ਡੂਮਣੇ ਨੂੰ ਡਲੇ ਮਾਰਦਾ, ਪਰ ਬਾਹਲਾ ਤਗੜਾ ਹੈ, ਬਾਹਲਾ ਤਗੜਾ। ਢੰਡਾ ਸਾਹਿਬ ਡੂਮਣੇ ਨੂੰ ਡਲੇ ਵੱਜਦੇ ਆ, ਪਰ ਮੁੰਡਾ ਤਗੜਾ ਹੈ ਮੇਰੇ ਮਿੱਤਰੋ। ਜਿੱਡੀ ਕੁ ਉਮਰ ਆ, ਜਿੱਡਾ ਕਿ ਸਰੀਰ ਹੈ, ਆਪਣੇ ਵਿੱਤੇ ਤੋਂ ਵੱਧ ਕੰਮ ਕਰੀ ਜਾਂਦਾ ਅੱਜ ਦੇ ਮੇਲੇ ਤੇ।
ਵੱਧ ਕੰਮ ਕਰੀ ਜਾਂਦਾ। ਤੇ ਇਧਰੋਂ ਜਿਹੜਾ ਹੋਲਡ ਸੀ ਉਹ ਕਿਹਨਾਂ ਦਾ ਸੀ ਜੀ? ਜਾਫੀਆਂ ਦਾ ਸੀਗਾ। ਇਹ ਵੱਧ ਕੰਮ ਕਰੀ ਜਾਂਦਾ। ਮੈਂ ਪਹਿਲਾਂ ਵੀ ਦੱਸਿਆ, ਓਪਨ ਦੇ ਵਿੱਚ ਬਹੁਤ ਟੀਮਾਂ ਨੂੰ, ਵੱਡੀਆਂ ਵੱਡੀਆਂ ਟੀਮਾਂ ਨੂੰ ਇਸ ਸਾਲ ਬਨੂੜ ਦੀ ਟੀਮ ਨੇ ਵਕਤ ਪਾਇਆ ਹੈ, ਕਿਉਂਕਿ ਸੁੱਖੇ ਹੋਣੀ, ਰਾਹੁਲ ਹੋਣੀ ਤਕੜਾ ਖੇਡਦੇ ਆ, ਪਰ ਉਧਰਲੇ ਪਾਸੇ ਬਿੱਲਾ ਤੇ ਦੂਸਰੇ ਪਾਸੇ ਇਹ ਕਹਿੰਦੇ ਸ਼ੰਕਰ ਜਹਾਜ਼ ਇਸ ਵੇਲੇ।
ਉਧਰ ਸਾਡੇ ਸਰਦਾਰ ਜੀਤ ਸਿੰਘ ਜੀ ਢੰਡਾ ਸਾਹਿਬ ਕਹਿੰਦੇ ਵੀ ਜਿੰਨੇ ਜਾਫੀ ਜੱਫੇ ਲਾਉਣਗੇ ਦੁਆਬਾ ਪਲੱਸ ਮਾਝੇ ਦੀ ਟੀਮ ਦੇ ਉਹਨੇ ਹਜ਼ਾਰ ਹਜ਼ਾਰ ਦਿੱਤੇ ਜਾਣਗੇ। ਅਮਨ ਦੀ ਰੇਡ ਪੈ ਰਹੀ ਹੈ। ਸੈਂਪਲੀ ਸਾਹਿਬ ਦੀ ਧਰਤੀ ਹੈ ਮੇਰੇ ਮਿੱਤਰੋ। ਹਰ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ ਸ਼੍ਰੀ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਦੀਆਂ। ਚਾਰ ਨੇ, ਚੌਹਾਂ ਦੇ ਵਿੱਚੋਂ ਪ੍ਰੀਤ ਹੋਏ। ਬੱਲੇ ਬੱਲੇ ਫੇਰ ਡੀਟੀਓ, ਫੇਰ ਪੰਜਾਬ ਯੂਨਾਈਟਿਡ ਫੈਡਰੇਸ਼ਨ ਦਾ ਉੱਤਮ ਜਾਫੀ ਹੁਣ ਤੱਕ ਦਾ ਮੇਰੇ ਮਿੱਤਰੋ। ਗੱਲਾਂ ਹੋਣਗੀਆਂ। ਆਓ ਸਾਹਮਣੇ ਕੁਲਵੰਤ ਸਿੰਘ ਜੀ ਕੀਟੋ ਸਾਹਿਬ ਤੇ ਨਾਲ ਸਾਡਾ ਛੋਟਾ ਅਰਸ਼ ਸੁਖਮਨ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ। ਮੱਖਣ ਸੰਧੂ ਆਇਆ ਹੋਇਆ, ਰਾਜਾ ਬੋਪਾ ਰਾਏ ਤੇ ਮੈਚ ਦਾ।
ਇੱਕ ਮਿੰਟ ਜੀ ਥੋੜਾ।